ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ।
ਬਾਈ ਜੀ, ਪੰਡ ਵੀ ਲੇਵੇ ਦੀ ਆ, ਪੋਲੀ ਵੀ ਇੰਨੀ ਆ, ਦੁੱਧ ਵੀ ਲੰਬਾ ਟਾਈਮ।
ਇਹ ਕਿਹੜੇ ਬੁੱਲ ਦੀ ਆ ਗਈ?
ਇੱਥੋਂ ਲੱਗਦਾ ਲਾ ਲਓ ਵੀ ਕਿੱਥੇ ਆਉਂਦੀ ਹੈਗੀ। ਨਹੀਂ, ਪਹਿਲਾਂ ਵੀ ਭਰਾ ਚਲੋ ਵਰਿੰਦਰ ਨੂੰ ਵੀ ਕੁਛ ਕਮੈਂਟ ਕਰਦੇ ਸੀ ਵੀ ਯਾਰ ਤੇਰੀ 16 ਲੱਖ ਵਾਲੀ ਕਿੱਧਰ ਗਈ ਜਾਂ ਉਹ ਆ।
ਹਾਂ
ਜੀ ਇਹ ਦੇਖ, ਆਪਾਂ ਨੂੰ ਇਹ ਨਹੀਂ ਕਹੂਗਾ, ਆਪਾਂ ਪੈਸਾ ਮਗਰ ਨਹੀਂ ਜਾਣਾ। ਜੇ ਕੋਈ ਭਰਾ ਵਧੀਆ ਸੌਂਕੀ ਹੋਊ ਨਾ, ਆਪਾਂ ਇਹਨੂੰ ਜਾਇਜ਼ ਰੇਟ 'ਚ ਹੀ ਦੇਣਾਗਾ।
ਠੀਕ ਹੈ। ਹਾਂ, ਫਿਰ ਕਰਾਂ ਤਰੀਕ ਨਾ ਜੇ
ਨਾਲੇ ਬਾਈ ਸਿਰਫ ਇਹ ਆਪਣਾ 2 ਸਾਲਾਂ ਦੇ ਵਿੱਚ ਵਿੱਚ ਹੀ ਆ ਇਹ। ਜੇ ਹਾਂ, ਪਹਿਲਾਂ ਆਪਾਂ ਬਰੀਡ ਬਣਾਉਣ ਤੇ ਵਧੀਆ।
2 ਸਾਲਾਂ ਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਲੱਖੇ ਕੋਲੇ ਪਹੁੰਚੇ ਹੋਏ ਆਂਗੇ ਤੇ ਅੱਜ ਨਾ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ ਮਿੱਤਰੋ, ਬਹੁਤ ਹੀ ਜ਼ਿਆਦੇ। ਇੱਕ ਤਾਂ ਆ ਗਈ ਆਹਾ ਸਕਰੀਨ ਤੇ ਤੁਹਾਨੂੰ ਨਾ ਜਿਹੜੀ ਝੋਟੀ ਦਿਖਾਈ ਦੇਈ ਜਾਂਦੀ ਹੈ ਮਿੱਤਰੋ, ਸੂਣ ਵਾਲੀ ਝੋਟੀ ਹੈ। ਬਾਈ ਲੱਖਾ ਕਹਿੰਦਾ ਇਹਦੀ ਇੱਕ ਨਾ ਮੇਨ ਵੀਡੀਓ ਇਸ ਦੀ ਰਹੂਗੀ ਤੇ ਇੱਕ ਆਹ ਆ ਗਿਆ ਕੱਟਾ, ਤੇ ਘੱਟੋ ਘੱਟ ਵੀ ਇਹ 9 ਮਹੀਨਿਆਂ ਦਾ ਕੱਟਾ ਮਿੱਤਰੋ। ਤੇ ਸਮਾਂ ਭਲਾ ਦੇਖ ਲਓ, ਬਾਈ ਕਹਿੰਦੇ ਇਹ ਵੀ ਆਪਾਂ ਦੇ ਦਾਂਗੇ। ਤੇ ਇੱਕ ਆਹ ਝੋਟੀ। ਅੱਜ ਆਪਾਂ ਖੜੇ ਕਿੱਥੇ ਮਿੱਤਰੋ ਹਨਾ, ਵੀ ਦਰਸ਼ਨ ਕਰਵਾ ਦੇਣੇ ਤੁਹਾਨੂੰ। ਆਹ ਦੇਖ ਲਓ, ਤੁਹਾਨੂੰ ਜਿਹੜੇ ਜਾਨਵਰ ਦਿਖਾਉਣੇ ਆ ਨਾ ਬਾਈ ਕੋਲੇ। ਆਹ ਆ ਗਈ ਮਿੱਤਰੋ 16 ਲੱਖ ਵਾਲੀ ਝੋਟੀ। ਇਹ ਦੇਖ ਲਓ ਹੁਣ ਕਿੱਡੀ ਵੱਡੀ ਬਣੀ ਹੈ ਇਹ ਝੋਟੀ, ਲੰਮੀ ਦੇਖ ਲਓ, ਘਰ ਘਰ ਨਹੀਂ ਜੰਮਦੀਆਂ ਐਡੀਆਂ ਐਡੀਆਂ ਝੋਟੀਆਂ। ਤੇ ਗੱਲ ਕਰ ਲਈਏ, ਆਹ ਆ ਗਈ ਨਾ ਮੱਝ ਜਿਹੜੀ, ਇੱਥੋਂ ਚੱਲਿਆ ਸਾਰਾ ਸਿਸਟਮ। ਪਹਿਲੀ ਮੱਝ ਬਾਈਆਂ ਕੋਲੇ ਆਹ ਆਈ ਸੀ ਹਰਿਆਣੇ ਦੇ ਵਿੱਚੋਂ ਤੇ ਇਹਦੇ ਰੰਗ ਭਾਗ ਲਾਏ ਹੋਏ ਆ ਤੇ ਕੱਲੀ ਕੱਲੀ ਦੀ ਜਾਣਕਾਰੀ ਲੈ ਕੇ ਦੇਊਂਗਾ। ਹੁਣ ਤੁਸੀਂ ਨਾ ਨਾਗ ਦੇਖ ਲਓ, ਜੇ ਯਾਰ ਤੁਹਾਨੂੰ ਆਹ ਨਾਗ ਪਸੰਦ ਆਏ ਨਾ, ਤੁਸੀਂ ਨਾ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਤੇ ਅੰਦਰਲੇ ਪਾਸੇ ਵੀ ਜਿਹੜੇ ਹੈਗੇ ਨਾ ਇਹਨਾਂ ਦੇ ਕੱਟੇ ਕੱਟੀਆਂ ਝੋਟੀਆਂ, ਆਹ ਚੈੱਕ ਕਰ ਲਓ ਤੁਸੀਂ। ਇਹ ਆ ਵੀ ਜਿਹੜੀਆਂ ਝੋਟੀਆਂ ਨਾ ਇਹਨਾਂ ਮੱਝਾਂ ਦੇ ਵਿੱਚੋਂ ਆਈਆਂ ਹੋਈਆਂ ਝੋਟੀਆਂ ਨੇ। ਆਹ ਆ ਗਈ, ਇਹ ਨਵਾਬ ਦੀ ਕੱਟੀ ਹੈ ਮਿੱਤਰੋ, ਜਿਹੜੀ 16 ਲੱਖ ਵਾਲੀ ਝੋਟੀ ਹੈ ਨਾ ਉਹਦੀ ਧੀ ਹੈ ਤੇ ਮੇਲੇ ਦੇ ਵਿੱਚੋਂ ਇਹ ਪਹਿਲੇ ਨੰਬਰ ਦੇ ਉੱਤੇ ਆਈ ਹੋਈ ਆ। ਤੇ ਇੱਕ ਆ ਗਈ ਆਹ, ਇਹ ਵੀ ਚੈੱਕ ਕਰ ਲਓ, ਕੱਲੀ ਕੱਲੀ ਦੀ ਜਾਣਕਾਰੀ।
ਇਹ ਵੀਰੇ ਉਹਦੀ ਭੈਣ ਆ ਜਿਹੜੀ ਹਾਂ, ਉਹਦੀ ਭੈਣ।
ਇਹ ਉਹਦੀ ਭੈਣ ਆ ਗਈ, ਠੀਕ ਆ। ਇਹ ਲੈ ਵੀ 16 ਲੱਖ ਵਾਲੀ ਦੀ ਭੈਣ ਆ ਗਈ ਇਹ। ਤੇ ਆ ਜਾਓ ਆਪਾਂ ਕਰਾਂਗੇ ਗੱਲਬਾਤ। ਤੇ ਇੱਕ ਇਹਨਾਂ ਦੀ ਨਾ ਵੱਛੀ ਆ ਖੜੀ, ਇਹਦਾ ਨਾਂ ਰੱਖਿਆ ਇਹਨਾਂ ਨੇ, ਕੀ ਰੱਖਿਆ ਲੱਖੇ?
ਇਹਦਾ ਨਾਮ ਮਨੂ।
ਹੈ ਪਿੰਦੂ, ਇਹਦਾ ਨਾਮ ਮਿੱਤਰੋ ਪਿੰਦੂ ਰੱਖਿਆ, ਖੁੱਲੀ ਰਹਿੰਦੀ ਹੈ।
ਪਿੰਦੂ। ਪਿੰਦੂ।
ਤੇ ਆਹ ਦੇਖ ਲਓ ਪਈ ਵੀ ਨਾ ਜਮਾਂ ਐਨ ਗੋਲ ਮਟੋਲਾ।
ਇਹ ਵੀਰੇ ਧਨੌਲੇ ਮੇਲੇ ਦੀ ਚੈਂਪੀਅਨ ਆ।
ਇਹ ਧਨੌਲੇ ਮੇਲੇ ਦੀ ਚੈਂਪੀਅਨ ਆ ਗਈ। ਤੇ ਆ ਜਾ ਫਿਰ ਲੱਖਿਆ ਕਰਾਂ, ਆਪਾਂ ਤੁਹਾਡੇ ਸਾਰੇ ਜਾਨਵਰਾਂ ਦੀ ਜਾਣਕਾਰੀ ਲੈ ਲਾਂਗੇ। ਯਾਰ ਹੁਣ ਮੈਂ ਤੁਹਾਨੂੰ ਦੱਸਾਂ ਗੱਲ, ਉਹ ਕਿਸੇ ਵਜ੍ਹਾ ਕਰਕੇ ਲੱਗਿਆ ਸੀ 16 ਲੱਖ। ਮੈਂ ਕਹਿਣਾ ਯਾਰ ਵੀ ਬਹੁਤ ਘੱਟ ਮੱਝਾਂ ਹੁੰਦੀਆਂ ਐਡੀਆਂ ਐਡੀਆਂ ਮੱਝਾਂ ਹਨਾ। ਤੇ ਇਹਦੀ ਆਪਾਂ ਨਾ ਜਾਣਕਾਰੀ ਲੈ ਲਈਏ, ਫੇਰ ਆਪਾਂ ਕਰਾਂਗੇ ਗੱਲਾਂ ਬਾਤਾਂ ਲੱਖੇ ਨਾਲ। ਬੰਦੇ ਮਿੱਤਰੋ ਇਹ ਬਹੁਤ ਮਿਹਨਤੀ ਹੈ। ਤੁਹਾਨੂੰ ਮੈਂ ਦੱਸਾਂ ਗੱਲ ਵੀ ਆਹ ਝੋਟੀ ਜਿਹੜੀ ਹੈਗੀ ਹੈ ਨਾ, ਇਹ ਕਿਵੇਂ ਲੱਗੀ ਦੱਸਿਓ ਜ਼ਰੂਰ। ਤੇ ਇੱਕ ਤਾਂ ਆ ਗਿਆ ਲੱਖਾ ਤੇ ਇਹਨਾਂ ਦੇ ਨਾਲ ਜਿਹੜੇ ਆ ਬੰਦੇ ਆ ਗਏ ਨਾ, ਇਹ ਵੀ ਜਮਾ ਸਿਰਾ। ਤੇ ਇੱਕ ਜਿਹੜਾ ਹੈਗਾ ਨਾ ਜਮਾ ਐਨ ਛੁਪਿਆ ਰੁਸਤਮ, ਉਹ ਬੈਠਾ ਲੱਖੇ ਦਾ ਵੱਡਾ ਭਾਈ, ਉਹ ਬੈਠਾ। ਹੁਣ ਉਹ ਕੋਲੇ ਆ ਜਾ ਤੂੰ, ਐਨੀ ਦੂਰ ਹੋ ਕੇ ਨਾ ਬੈਠ। ਹੈਂ, ਉਹਦੇ ਦੂਰੋਂ ਹੱਥ ਚੱਕਤਾ। ਠੀਕ ਹੈ, ਤੇ ਆਜੋ ਕਰਾਂਗੇ ਗੱਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਰਮਨਦੀਪ ਸੋਨੂੰ ਵੀ ਬਹੁਤ ਬਹੁਤ, ਬਾਕੀ ਸਾਰੇ ਜਿਹੜੇ ਵੀਡੀਓ ਦੇਖਣਗੇ ਉਹਨਾਂ ਭਰਾਵਾਂ ਨੂੰ ਵੀ ਆਪਣੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਹੁਤ ਬਹੁਤ।
ਤੇ ਹਾਂ ਲੱਖੇ, ਮੈਂ ਇੱਕ ਵਧਾਈ ਦਾ ਪਾਤਰ ਆ ਤੂੰ ਹਨਾ, ਵੀ ਜਿਹੜੀ ਤੁਸੀਂ ਮਿਹਨਤ ਕਰਦੇ ਹੋ ਦੋਨੇ ਭਾਈ।
ਹਾਂ ਵੀਰੇ, ਅਸੀਂ ਤਾਂ ਮਿਹਨਤ ਕਰਦੇ ਹਾਂ, ਜਿਹੜੇ ਸਾਡੇ ਨਾਲ ਬੰਦੇ ਆ ਨਾ ਰੱਖੇ ਆਪਣੇ ਆਪ ਦੇ, ਇਹ ਵੀ ਸਾਡੇ ਭਰਾ ਆ, ਅਸਲ ਮਿਹਨਤ ਇਹਨਾਂ ਦੀ ਆ, ਸਾਡੀ ਤਾਂ ਬਾਅਦ ਚ ਆ।
ਤੇ ਹਾਂ ਹਾਂ, ਸਹੀ ਗੱਲ ਹੈ। ਮੈਂ ਪਹਿਲਾਂ ਤਾਂ ਹੀ ਆਖਿਆ ਜਦੋਂ ਮੈਂ ਨਾ, ਮੈਨੂੰ ਐਂ ਲੱਗਦਾ ਅੱਜ ਮੈਂ ਤੁਹਾਡੇ ਘਰੇ ਦੂਜੀ ਵਾਰ ਆਇਆ ਦੇਖ ਹਨਾ।
ਹਾਂਜੀ ਹਾਂਜੀ, ਹਾਂ ਹਾਂ ਹਾਂ
ਇੱਕ ਵਾਰੀ ਤਾਂ ਤੁਸੀਂ ਸਾਨੂੰ ਭਾਈ ਮਤਲਬ ਸੱਦਿਆ, ਅਸੀਂ ਆਏ, ਪਸ਼ੂ ਦਿਖਾਏ ਹਨਾ, ਵੀ ਆਪਣੇ ਕੋਲ ਯਾਰ ਆਹ ਜਾਨਵਰ ਤਿਆਰ ਹੋਣੇ ਆ ਰਮਨ, ਵੀ ਆਪਾਂ ਉਦੋਂ ਫਿਰ ਆਹ ਝੋਟੀ ਦਿਖਾਉਣੀ ਆ ਹਨਾ।
ਹਾਂ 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 ਹਾਂ।
ਅੱਛਾ ਲੱਖੇ, ਵੱਡੇ ਬਾਈ ਦਾ ਕੀ ਨਾਂ ਆ ਗਿਆ?
ਬਾਈ ਉਹਦਾ ਦਰਸ਼ਨ ਆ।
ਦਰਸ਼ਨ, ਠੀਕ ਹੈ।
ਹਾਂਜੀ,
ਤੇ ਦਰਸ਼ਨ ਦਿੰਦਾ ਨਹੀਂ ਉਹ ਹਨਾ, ਠੀਕ ਹੈ ਨਾ?
ਉਹ ਬਸ ਉਹਨੂੰ ਸ਼ੌਂਕ ਬਹੁਤਾ, ਉਹ ਤਾਂ ਮੰਨ ਲਓ ਵੀ ਹੁਣ ਮੱਝ ਦੇ ਵਿੱਚ ਹੀ ਉਹਦਾ ਬਹੁਤ ਜ਼ਿਆਦਾ ਧਿਆਨ ਸੀ।
ਹਾਂ
ਅੱਜ ਮੈਂ ਰਾਮਪੁਰੇ ਵਗ ਗਿਆ ਤੇ ਉਹਨੇ ਐ ਮੰਨ ਲਓ ਵੀ ਕੁਰਸੀ ਡਾਹ ਕੇ ਇਹਦੇ ਕੋਲ ਹੀ ਬੈਠਾ ਰਿਹਾ ਹੈ, ਤੇ ਸ਼ੌਂਕ ਬਹੁਤਾ।
ਠੀਕ ਹੈ। ਹਾਂ
ਬਾਕੀ ਰਮਨਦੀਪ ਆਪਣੇ ਤੂੰ ਸਾਰਾ ਕੱਚਾ ਥਾਂ ਗਾ, ਕੋਈ ਉਹ ਤਾਂ ਸਾਰਾ ਉਹੀ ਹੈਗਾ ਤੇ ਹਾਂ ਨਾ ਨਾ ਪੱਕਾ ਨਹੀਂ ਬਾਈ, ਮੱਝਾਂ ਮੌਜ ਨਾਲ ਬਹਿੰਦੀਆਂ ਅੰਦਰ ਸਾਰੇ ਤੇ ਹੋਰ।
ਹਾਂ, ਵੀ ਪੱਕਾ ਕੋਈ ਨਹੀਂ ਹੈਗਾ। ਲੈ ਵੀ ਇਹ ਮੈਂ ਇੱਕ ਗੱਲ ਹੋਰ ਆ ਲੱਖੇ, ਦੇਖ ਪ੍ਰਮਾਤਮਾ ਨੇ ਜੇ ਮੈਂ ਆਖਾਂ ਹਨਾ ਵੀ ਆਹ ਰੰਗ ਭਾਗ ਸਾਰੇ ਬਹੁਤ ਵਧੀਆ ਲਾਏ ਆ, ਮਿਹਨਤੀ ਪਰਿਵਾਰ ਆ ਮਿੱਤਰੋ।
ਹਾਂ ਕੋਈ ਐ ਨਹੀਂ ਵੀ।
ਬਾਕੀ ਭਾਈ ਇਹਨਾਂ ਦੇ ਜਵਾਕਾਂ ਦੀ ਬੜੀ ਸਪੋਰਟ ਆ ਤੁਹਾਨੂੰ ਹਨਾ।
ਹਾਂ ਬਾਈ ਜੀ, ਬਹੁਤ ਸਪੋਰਟ ਆ ਗਈ, ਬਹੁਤ ਵਧੀਆ।
ਅੱਛਾ,
ਪਰਮਾਤਮਾ ਹਰੇਕ ਨੂੰ ਬੱਚੇ ਆਪਣੇ ਬੱਚਿਆਂ ਵਰਗੇ ਬੱਚੇ ਤੇ।
ਆਪਣੇ ਜਵਾਕਾਂ ਵਰਗੇ ਜਵਾਕ ਦੇਵੇ ਹਨਾ, ਸਹੀ ਗੱਲ ਆ।
ਹਾਂ ਹਾਂ ਤੇ ਹਾਂ
ਅੱਛਾ ਲੱਖੇ, ਜਿਵੇਂ ਤੇਰੀ ਆਹ ਝੋਟੀ ਆ ਹਨਾ, ਵੀ ਇਸ ਝੋਟੀ ਦਾ ਮੈਨੂੰ ਐਂ ਦੱਸ, ਆਪਾਂ ਹੁਣ ਇਹ ਦੇਣੀ ਆ ਦੇਖ, ਤੇ ਇਸ ਝੋਟੀ ਦਾ ਜਿਹੜਾ ਸੂਣ ਵਾਲਾ ਮਤਲਬ ਕਿੰਨਵਾਂ ਸੂਆ ਸੂੰਦੀ ਇਹ?
ਹਾਂਜੀ ਹਾਂ। ਇਹ ਬਾਈ ਜੀ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ, ਠੀਕ ਆ।
ਹਾਂ, ਤੇ ਆਪਣਾ ਕੁਆਰੀ ਪਿੰਡ ਆ ਹਰਿਆਣੇ ਦੇ ਵਿੱਚ, ਉੱਥੋਂ ਲਿਆਂਦੀ ਸੀਗੀ।
ਹਾਂ ਠੀਕ ਹੈ।
ਉਦੋਂ ਦੀਆਂ ਆਪਣੇ ਕੋਲੇ ਸਾਰੀਆਂ ਵੀਡੀਓ ਉਹ ਬੰਦਿਆਂ ਦੇ ਹੁਣ ਵੀ, ਜੇ ਕੋਈ ਬੰਦੇ ਨੇ ਗੱਲ ਵੀ ਕਰਨੀ ਆ, ਉਹਦੇ ਵੀ ਸਾਰੇ ਨੰਬਰ ਆ, ਕਨੈਕਟ ਨੰਬਰ ਸਾਰਾ ਕੁਝ ਪਿਆ ਆਪਣੇ ਕੋਲੇ।
ਹਾਂ ਠੀਕ ਹੈ।
ਬੰਦੇ ਬਹੁਤ ਵਧੀਆ ਸੀ, ਘਰੋਂ ਲਿਆਂਦੀ ਸੀ ਕਿਸੇ ਦੇ।
ਘਰੋਂ ਲਿਆਂਦੀ ਸੀ।
ਹਾਂਜੀ ਹਾਂ।
ਤੇ ਇਹਨੇ ਫਿਰ ਦੂਜੇ ਸੂਏ ਦਾ ਦੁੱਧ ਕਿੰਨਾ ਦਿੱਤਾ ਤੁਹਾਡੇ?
ਬਾਈ ਜੀ ਦੁੱਧ ਆਪਣੇ ਕੋਲੇ ਦੂਜੇ ਸੂਏ ਨੇ 20 ਕਿਲੋ ਦੁੱਧ ਦਿੱਤਾ ਸੀ।
20 ਕਿਲੋ, ਠੀਕ ਹੈ।
ਹਾਂਜੀ
ਹੁਣ ਤੀਜੇ ਸੂਏ ਸੂੰਦੀ ਹੈ।
ਹਾਂ, ਤੀਜੇ ਸੂਏ ਸੂੰਦੀ ਆ ਬਾਈ ਜੀ। ਤੁਸੀਂ ਐ ਮੰਨ ਲਓ ਵੀ ਉਦੋਂ ਰਮਨਦੀਪ ਐ ਲੋਟ ਇਹ ਇਦੋਂ ਘੱਟ ਬਣੀ ਵੀ ਸੀ।
ਅੱਛਾ ਠੀਕ।
ਹਾਂ, ਐਤਕੀ ਤਾਂ ਐ ਮੰਨ ਲਓ ਵੀ ਹਜੇ ਮੱਝ ਨੇ ਹੋਰ ਵੀ ਬਣਨਾ ਤੇ ਹਜੇ ਇਹਦੇ ਆਪਣਾ 7 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ 8 ਤੋਂ 10 ਦਿਨ ਇਹ ਵੱਧ ਲੈਂਦੀ ਆ।
ਹਾਂ ਅੱਛਾ ਅੱਛਾ।
ਹਾਂ, ਪਿਛਲੀ ਵਾਰ ਵੀ ਲੈਤੇ ਆ, ਐਤਕੀ ਚਲੋ ਦੇਖ ਆਪਾਂ ਪਰਮਾਤਮਾ ਨੇ ਜੋ ਉਹ ਕਰਨਾ, ਪਰ ਵੀ ਹਜੇ ਮੱਝ ਦੀ ਕੋਈ ਐਡੀ ਉਹ ਨਹੀਂ ਗੀ।
ਹਾਂ
ਮੱਝ ਤਾਂ ਨਾ ਹੁਣ ਜਦੋਂ ਰੇਤੇ ਤੇ ਬਾਈ ਬਹਿੰਦੀ ਆ, ਪੈਂਦੀ ਪਿਆ ਕਰੂ ਇਹ।
ਹਾਂ, ਪਿਆ ਕਰੂਗੀ ਯਾਰ।
ਹਾਂ, ਬੈਠੀ ਤਾਂ ਨਹੀਂ ਤੋਂ।
ਲੇਵਾ ਦੇਖੀ ਇੱਧਰ ਕਰੀ ਲੱਖੇ, ਲੇਵਾ ਦਿਖਾ ਦਈਏ ਆਪਾਂ ਦਰਸ਼ਕਾਂ ਨੂੰ। ਯਾਰ ਮਿੱਤਰੋ, ਟਾਮੀ ਟੱਲੀ ਮੱਝ ਜਿਹੜੀ ਏਡੀ ਸੋਹਣੀ ਤਿਆਰ ਹੁੰਦੀ ਆ ਕਰਮ ਵਾਲੀ, ਆ ਦੇਖੋ। ਇਹਨੂੰ ਮੈਂ ਹੁਣ ਐ ਕਹਿਣਾ ਓਏ ਵੀ ਆਹ ਪੰਡ ਲੇਵੇ ਦੀ ਤਿਆਰ ਕਰੀ ਖੜੀ ਆ, ਹੈਗੀ ਹੈ ਕਿ ਨਹੀਂ ਤਿਆਰ?
ਬਾਈ ਜੀ ਪੰਡ ਵੀ ਲੇਵੇ ਦੀ ਆ, ਪੋਲੀ ਵੀ ਇੰਨੀਆਂ, ਦੁੱਧ ਵੀ ਲੰਬਾ ਟਾਈਮ ਦਿੰਦੀ ਆ, ਇਹ ਵੀ ਆਪਣੀ ਗਾਰੰਟੀ ਆ।
ਅੱਛਾ ਠੀਕ ਹੈ,
ਹਾਂ, ਇਹ ਨਹੀਂਗਾ ਵੀ ਕੋਈ ਆਪਾਂ ਕੋਈ ਉਸ ਤੋਂ ਜਿਹਨ ਮੰਨ ਲਓ ਵੀ ਆਪਾਂ ਨੂੰ ਥੋੜੇ ਪਸ਼ੂ ਹੁੰਦੇ ਆਪਣਾ ਘਰ ਦੇ ਸਾਰੇ ਉਹ ਹੈਗੇ, ਕੋਈ ਮੱਝ ਲਿਆਂਦੀ ਵੀ ਨਹੀਂ ਆਪਣੀ।
ਠੀਕ ਹੈ ਗੱਲ। ਇੱਕ ਹੀ ਲਿਆਂਦੀ ਆ?
ਸਰ ਸ਼ੌਂਕ ਵਧੀਆ ਰੱਖਣ ਦਾ, ਬਸ ਇੱਕ ਰੱਖ ਲਓ।
ਹਾਂ ਨਹੀਂ, ਇੱਕ ਹੀ ਲਿਆਂਦੀ ਆ ਉਹ।
ਹਾਂ ਹਾਂ, ਇੱਕ ਲਿਆਂਦੀ ਆ ਬਾਈ ਜੀ, ਇਹ ਵੀ ਲਿਆਂਦੀ ਆ।
ਹਾਂ ਇਹ ਵੀ ਲਿਆਂਦੀ ਹੈ, ਠੀਕ ਆ।
ਹਾਂ ਹਾਂ, ਤੇ ਦੂਜੇ ਸਾਰੇ ਬੱਚੇ ਬਸ ਇਹਨਾਂ ਤੋਂ ਹੀ ਤਿਆਰ ਕਰੇ।
ਇਹਨਾਂ ਤੋਂ ਤਿਆਰ ਕੀਤੇ।
ਹਾਂਜੀ।
ਅੱਛਾ ਲੱਖੇ, ਜਿਵੇਂ ਹੁਣ ਇਹ ਆਪ ਕਿਹੜੇ ਸੀਮਨ ਦੀ ਕੋਈ ਪਤਾ?
ਨਹੀਂ ਬਾਈ ਜੀ, ਇਹ ਹਰਿਆਣੇ ਚੋਂ ਆਈ ਵੀ, ਐਵੇਂ ਆਪਾਂ ਕਹੀ ਜਾਈਏ,
ਹਾਂ ਤੇ ਇਹਦੇ ਲੱਗਿਆ ਕਿਹੜਾ ਹੈਗਾ ਹੁਣ?
ਇਹ PC 575 ਆ।
PC 575 ਤੋਂ ਗੱਭਣ। ਲੈ ਫਿਰ ਖੋਲ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੈ ਵੀ ਦਰਸ਼ਨ ਕਰ ਲਓ, ਬਹੁਤ ਜ਼ਿਆਦਾ ਚੰਗੀ ਚੀਜ਼ ਹੈਗੀ। ਤੇ ਹੁਣ ਲੇਵੇ ਦੀ ਕੁਆਲਿਟੀ ਇੱਧਰ ਹੀ ਲਿਆਵਾਂਗੇ ਆਪਾਂ, ਤੋਰਾਂਗੇ। ਆ ਦੇਖਿਓ ਹੁਣ, ਲੈ ਵੀ ਹੁਣ ਨਾ ਗੱਲਾਂ ਕਰਾਊਗੀ ਝੋਟੀ ਮਿੱਤਰੋ। ਬਾਕੀ ਤੁਸੀਂ ਦੱਸੋਗੇ ਵੀ ਮਿਹਨਤ ਬਾਈਆਂ ਦੀ ਕਿਵੇਂ ਲੱਗੀ। ਇੱਧਰ ਲਿਆ ਲੱਖਿਆ ਕਰਾਂ, ਇਹ ਬਾਹਰ ਲੈ ਚੱਲ। ਲੈ ਵੀ ਮਿੱਤਰੋ ਨਾ, ਜਿਹੜੇ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਓ ਵੀ ਹਾਂ ਭਾਈ, ਜਿਹੜੀਆਂ ਤਿਆਰ ਹੁੰਦੀਆਂ ਮੱਝਾਂ ਇਹੋ ਜਿਹੀਆਂ ਬਹੁਤ ਘੱਟ ਟਾਵੀਆਂ ਟਾਵੀਆਂ ਤਿਆਰ ਹੁੰਦੀਆਂ। ਹੁਣ ਕਰਮ ਵਾਲੀ ਤੋਂ ਨਾ ਲੇਵਾ ਲੈ ਕੇ ਆਹ ਦੇਖ ਲਓ, ਹੁਣ ਨਾ ਤੁਰਨ ਵਾਲੀ ਗੱਲ ਹੀ ਹੋਈ ਪਈ ਆ। ਹਜੇ ਦਿਨ ਲੈਂਦੀ ਆ, ਜਦੋਂ ਕਹਿੰਦੇ ਨਾ ਜਮਾਂ ਐਨ ਸੂਣ ਦਾ ਦਿਨ ਆ ਗਿਆ ਕਰਮ ਵਾਲੀ ਦਾ, ਤੇ ਉਦੋਂ ਤਾਂ ਫਿਰ ਲਿਟੂਗੀ, ਬਹਿੰਦੀ ਨਹੀਂ ਹੈਗੀ।
ਹੁਣ
ਲੱਖੇ, ਹੁਣ ਤੀਜੇ ਸੂਏ ਜਿਵੇਂ ਤੇਰੇ ਇਹ ਝੋਟੀ, ਤੈਨੂੰ ਕਿੰਨੇ ਦੁੱਧ ਦੀ ਆਸ ਆ? ਵੀ 20 ਤਾਂ ਗਰੰਟੀ ਵਾਲਾ ਚੋਇਆ।
ਬਾਈ ਜੀ, 20 ਤਾਂ ਗਾਰੰਟੀ ਆ, ਜਦੋਂ ਜੇ ਕੋਈ ਆਊਗਾ ਭਰਾ, ਜੇ ਤਾਂ ਪਹਿਲਾਂ ਚਲੋ ਗੱਬਣ ਗੱਬਣ ਵਿਕ ਗਈ ਤਾਂ ਕਹਿਣਾ ਕੀ ਆ, ਤੇ ਨਹੀਂ ਆਪਾਂ ਗਾਰੰਟੀ ਨਾਲ ਚਵਾ ਕੇ ਦੇ ਦਿਆਂਗੇ।
ਹਾਂ, ਚਵਾ ਕੇ, ਠੀਕ ਆ।
ਹਾਂਜੀ ਹਾਂ।
ਲੈ ਵੀ ਮਿੱਤਰੋ, ਆਹ ਦੇਖ ਲਓ ਵੀ ਯਾਰ ਨਾ ਕੱਦ ਕਾਠ ਦੀ ਜੱਜਮੈਂਟ ਲਾ ਲਓ, ਮੂੰਹ ਦੀ ਸੋਹਣੀ ਸੁਨੱਖੀ। ਹੁਣ ਨਾ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਥਣ ਲੱਗੇ ਆ ਇਹਦੇ, ਆਪਾਂ ਉਹ ਕਹਿ ਸਕਦੇ ਹਾਂ। ਦੇਖੋ ਚਾਰੇ ਕੰਨੀਆਂ ਦੇ ਉੱਤੇ ਐਨ ਵੱਖਰਾ ਵੱਖਰਾ ਥਣ ਲੱਗਿਆਗਾ ਕਰਮ ਵਾਲੀ ਨੂੰ। ਬਾਕੀ ਸੂ ਤੱਕ ਲੇਵਾ ਲਈ ਖੜੀ ਆ। ਲੈ ਜਾ ਕਰਾਂ ਲੱਖਿਆ ਕਰਾਂ। ਨਹੀਂ ਵੀ ਦੇਖ ਲਓ ਯਾਰ, ਮੈਂ ਕਹਿੰਦਾ ਵੀ ਬਹੁਤ ਸੋਹਣੀ ਸੁਨੱਖੀ ਝੋਟੀ ਆ ਭਾਈ ਮਿੱਤਰਾ ਤੇਰੀ। ਬਾਕੀ ਨਾ ਇਹੋ ਜੀ ਪਿੱਠ ਨਹੀਂ ਮਤਲਬ ਲੱਗੀ ਹੁੰਦੀ। ਦੇਖ ਲਓ ਹੁਣ ਤੁਸੀਂ ਦੇਖ ਲਓ, ਪਿੱਛੋਂ ਦੇਖੋ ਤੁਸੀਂ, ਪਿੱਛੇ ਦੀ ਬਹੁਤ ਜ਼ਿਆਦਾ ਚੰਗੀ, ਸਿੰਗ ਵੀ ਜਮਾ ਆ ਗਿਆ, ਕੁੰਡਾ ਹੀ ਆ ਗਿਆ। ਆਹ ਦੇਖ ਲਓ, ਸੋਹਣੀ ਸੁਨੱਖੀ ਆ। ਲੱਖਿਆ ਫਿਰ ਮੈਨੂੰ ਐਂ ਦੱਸ ਵੀ ਆਪਾਂ ਦੇਣੀ ਆ ਤਾਂ ਫਿਰ ਇਹਦਾ ਫਿਰ ਭਾਈ ਭਾ ਦੱਸ ਸਾਨੂੰ।
ਬਾਈ ਜੀ, ਆਪਾਂ ਫੋਨ ਤੇ ਹੀ ਕਰਾਂਗੇ, ਪਰ ਮੇਰਾ ਵੀਰ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜੇ ਵਧੀਆ ਜਿਹੜਾ ਕੋਈ ਸ਼ੌਂਕੀ ਬੰਦਾ ਕੋਈ ਪੈਸੇ ਲਾਉਣ ਵਾਲਾ ਉਹੀ ਫੋਨ ਲਾਵੇ, ਵੀ ਐਵੇਂ ਮੇਰਾ ਵੀਰ ਭਾਈ ਕੋਈ ਐਵੇਂ ਤੰਗ ਨਾ ਕਰੇ।
ਅੱਛਾ, ਠੀਕ ਹੈ ਗੱਲ, ਠੀਕ ਹੈ। ਅੱਛਾ ਲੱਖੇ, ਫਿਰ ਮੈਨੂੰ ਐਂ ਦੱਸ ਦੇ, ਚੱਲ ਊਂ ਤਾਂ ਵੀਡੀਓ 'ਚ ਹੋ ਜਾਂਦਾ ਰੇਟ, ਵਧੀਆ ਗੱਲ ਸੀ ਹਨਾ, ਨਾਲੇ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਇਹ ਜੇ ਇੱਥੇ ਕੁ ਤੱਕ ਲੱਖਾ ਜਿਹੜੀ ਹੈਗੀ ਝੋਟੀ ਦੇਊਗਾ।
ਬਾਈ ਜੀ ਪਤਾ ਕੀ ਆ ਨਾ, ਵਿੱਚ ਭਰਾ ਬਿਨਾਂ ਉਸ ਤੋਂ ਵੀ ਐਵੇਂ ਕਮੈਂਟ ਜਰੇ ਆਏ ਸੀ ਜਾਂ ਫਲਾਨਾ ਸੀ, ਆਪਾਂ ਨੂੰ ਜੇ ਆਪਾਂ ਨੂੰ ਕੋਈ ਐ ਨਹੀਂਗਾ ਵੀ ਜੇ ਕੋਈ ਵਧੀਆ ਪੈਸੇ ਲੱਗੇ ਉਹ ਨਾ, ਫੇਰ ਆਪਾਂ ਸ਼ੌਂਕ ਨਾਲ ਉਹ ਕਰਾਂਗੇ।
ਹਾਂ ਹਾਂ, ਠੀਕ ਹੈ, ਠੀਕ ਹੈ। ਅੱਛਾ ਲੱਖੇ, ਇਹ 20 ਕਿਲੋ ਦਾ ਤਲਾ ਕੇ ਦੇਂਗਾ?
ਨਹੀਂ ਬਾਈ ਜੀ, ਗਾਰੰਟੀ ਆ।
ਠੀਕ ਹੈ।
ਹਾਂ
ਅੱਛਾ ਆਹ ਲੱਖਿਆ ਫਿਰ ਕਰਾਂ, ਇਹ ਤਾਂ ਹੋ ਗਈ ਤੇਰੀ ਝੋਟੀ ਦੀ ਗੱਲ ਹਨਾ, ਵੀ ਜਿਹੜੀ ਤੇਰੀ 16 ਲੱਖ ਵਾਲੀ ਆ ਗਈ ਆਹ ਮਿੱਤਰਾ, ਯਾਰ ਤੇਰੀ ਆਹ ਵੀ ਝੋਟੀ ਦਰਸ਼ਨੀ ਆ, ਕਹਿਣ ਨੂੰ ਭਲਾ ਕੋਈ ਕੁਛ ਹੀ ਆਖੀ ਚੱਲੇ ਵੀ ਯਾਰ ਦੇਖੀ ਆਹ ਕਰਮ ਵਾਲੀ ਦਾ ਐਡਾ ਕੱਦ ਕਾਠ ਬਹੁਤ ਘੱਟ।
ਹਾਂਜੀ ਹਾਂਜੀ। ਹੁਣ ਐ ਮੰਨ ਲਓ ਬਾਈ ਜੀ, ਇੱਥੋਂ ਲੱਗਦਾ ਲਾ ਲਓ ਵੀ ਕਿੱਥੇ ਆਉਂਦੀ ਹੈਗੀ।
ਇਹ ਕਿਹੜੇ ਬੁੱਲ ਦੀ ਆ ਗਈ?
ਇਹ ਕੋਹੇ ਨੂਰ ਦੀ ਆ ਬਾਈ ਜੀ।
ਹਾਂ, ਕੋਹੇ ਨੂਰ ਦੀ।
ਹਾਂ ਹਾਂਜੀ ਹਾਂ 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 ਹਾਂ।
ਯਾਰ ਕਮਾਲ ਹੀ ਤੋੜੀ ਪਿਆ, ਰਿਕਾਰਡ ਹੀ ਤੋੜੇ ਪਏ ਆ ਹਨਾ ਕੋਹੇ ਨੂਰ ਨੇ ਤਾਂ।
ਇਹ ਬਾਈ ਦੋ ਮੇਲਿਆਂ ਦੀ ਤਾਂ ਚੈਂਪੀਅਨ ਆ, ਚੜਿੱਕ ਮੇਲੇ ਦੀ ਤੇ ਧਨੌਲੇ ਮੇਲੇ ਦੀ, ਹਾਂ, ਤੇ ਕਲਸੇਤਰ ਮੇਲੇ ਦੀ।
ਹਾਂ ਹਾਂ, ਠੀਕ ਹੈ। ਅੱਛਾ, ਕੁਰੂਕਸ਼ੇਤਰ ਦੀ।
ਹਾਂ, ਕਲਸੇਤਰ ਵੀ ਗਏ ਸੀਗੇ।
ਹਾਂ।
ਹਾਂ, ਤੇ ਇੱਥੇ ਦੋ ਮੇਲਿਆਂ ਦੀ ਇਹਨਾਂ ਦੀ ਚੈਂਪੀਅਨ।
ਅੱਛਾ ਲੱਖਿਆ, ਵੀ ਹੁਣ ਕਿੰਨਾ ਚਿਰ ਰਹਿ ਗਿਆ ਇਹਦਾ ਸੂਣ ਦਾ?
ਇਹਦੇ ਬਾਈ ਜੀ ਹੁਣ ਆਪਣਾ 2.5 ਮਹੀਨੇ ਰਹਿ ਗਏ।
2.5 ਮਹੀਨੇ।
ਹਾਂ।
ਠੀਕ ਆ, 2.5 ਮਹੀਨੇ ਸੂਣ ਦੇ ਰਹਿ ਗਏ। ਤੇ ਮੈਨੂੰ ਐਂ ਦੱਸ ਫਿਰ, ਜਿਵੇਂ ਐਤਕੀ ਜਿਵੇਂ ਦੂਜੇ ਸੂਏ ਆਪਾਂ ਫਿਰ ਦਰਸ਼ਕਾਂ ਨੂੰ ਦੁੱਧ ਦਿਖਾਵਾਂਗੇ ਇਹਦਾ?
ਹਾਂ ਹਾਂ ਬਾਈ ਜੀ ਜ਼ਰੂਰ ਦਿਖਾਵਾਂਗੇ।
ਹੈਂ?
ਹਾਂ ਜ਼ਰੂਰ ਦਿਖਾਵਾਂਗੇ।
ਹਾਂ
ਜਾਣੀ ਪਹਿਲਾਂ ਵੀ ਭਰਾ ਚਲੋ ਵਰਿੰਦਰ ਨੂੰ ਵੀ ਕੁਛ ਕਮੈਂਟ ਕਰਦੇ ਸੀ ਵੀ ਯਾਰ ਤੇਰੀ 16 ਲੱਖ ਵਾਲੀ ਕਿੱਧਰ ਗਈ ਜਾਂ ਉਹ ਆ।
ਹਾਂ
ਬਾਈ ਜੀ ਕੋਈ ਨਾ ਵਰਿੰਦਰ ਦੀ ਕੋਈ ਅਸੀਂ ਕੋਈ ਘੁੰਮ ਫਿਰ ਕੇ ਵੀਡੀਓ ਬਣਾਈ ਸੀ, ਇਹ ਸਾਡੀ ਆਪਦੀ ਘਰ ਦੀ ਮਜਬੂਰੀ ਸੀ।
ਹਾਂ,
ਆਹ ਸਾਰਾ ਮਕਾਨ ਦਾ ਕੰਮ ਅਸੀਂ ਹੁਣ ਸਿਰੇ ਚੜਾਇਆ ਤੇ ਆਪਾਂ ਤੋਂ ਇਹਨਾਂ ਕਨੀ ਜ਼ਿਆਦਾ ਹੋਏ ਨਹੀਂ ਗਏ ਤੋਂ ਪਹਿਲਾਂ।
ਠੀਕ ਹੈ ਗੱਲ, ਠੀਕ ਹੈ, ਧਿਆਨ ਨਹੀਂ ਦਿੱਤਾ ਗਿਆ।
ਹਾਂ ਧਿਆਨ ਨਹੀਂ ਹੋਇਆ ਤੇ ਕਿਉਂ ਮਿਸਤਰੀ ਲੱਗੇ ਹੋਏ ਸੀਗੇ।
ਠੀਕ ਹੈ ਗੱਲ।
ਹਾਂ ਤੇ ਜ਼ਰੂਰ ਦਿਖਾਵਾਂਗੇ ਦੁੱਧ। ਪਹਿਲੀ ਵਾਰ ਵੀ ਇਹਨੇ ਚੰਗਾ ਕੱਢਿਆ ਪੂਰਾ ਵਧੀਆ, ਤੇ ਐਤਕੀ ਭਰਾਵਾਂ ਨੂੰ ਸਾਰਿਆਂ ਨੂੰ ਆਪਾਂ ਦਿਖਾਵਾਂਗੇ, ਜ਼ਰੂਰ ਦਿਖਾਵਾਂਗੇ।
ਹਾਂ ਹਾਂ, ਠੀਕ ਆ।
ਹਾਂਜੀ
ਅੱਛਾ, ਤੇਰੀ ਆਹ ਤਾਂ ਆ ਗਈ ਕਰਮ ਵਾਲੀ ਹਨਾ। ਜਿਵੇਂ ਆਪਾਂ ਪਹਿਲਾਂ ਆਹ ਜਿਹੜੀ ਤੇਰੀ ਝੋਟੀ ਦਿਖਾਉਣ ਤੋਂ ਪਹਿਲਾਂ ਇੱਕ ਆਪਾਂ ਥੋੜੀ ਕੱਟਾ ਵੀ ਦੇਣਾ, ਇਹ ਕੱਟਾ ਇਹਦਾ ਭਰਾ।
ਹਾਂ ਬਾਈ ਜੀ ਇਹ ਇਹਦਾ ਭਰਾ ਗਾ, ਇਹਦਾ ਭਰਾ ਗਾ।
ਹਾਂ
ਇਹ ਆਪਣਾ ਸਾਰੇ ਇਸੇ ਮੱਝ ਦੇ ਆਗੇ, ਇਸੇ ਦੀ ਇਹ ਕੋਹੇਨੂਰ ਵਾਲੀ ਆਪਣਾ ਝੋਟੀ ਆ ਤੇ ਤੀਜੇ ਸੂਏ ਦੇ ਆ, ਦੂਜੇ ਦੀ ਉਹ ਆ ਗਈ ਝੋਟੀ ਖੜੀ ਅੰਦਰ ਖੜੀ ਆ।
ਹਾਂ, ਝੋਟੀ ਹੈ। ਹਾਂ, ਠੀਕ ਆ। ਮੈਨੂੰ ਐਂ ਦੱਸ, ਜਿਵੇਂ ਆਹਾ ਤੇਰੀ ਆ ਗਈ ਮੱਝ, ਇਹਦੇ ਥੱਲੇ ਕਿੰਨਾ ਦੁੱਧ ਆ?
ਬਾਈ ਜੀ ਇਹਦੇ ਆਪਣਾ 18 ਤੋਂ 20 ਸੀਗਾ ਦਾ।
ਠੀਕ ਹੈ।
ਹਾਂ
ਤੇ ਆਹਾ ਫਿਰ ਕੱਟਾ ਜਿਹੜਾ ਹੈਗਾ ਆਪਾਂ ਦੇਣਾ, ਇਹ ਕਿਹੜੇ ਬੁੱਲ ਦਾ ਹੈ?
ਇਹ ਭੀਮ ਦਾ, ਭੀਮ ਦਾ।
ਕਿਹੜੇ ਦਾ? ਭੀਮ ਦਾ।
ਹਾਂਜੀ
ਅੱਛਾ, ਇਹ ਫਿਰ ਆਪਾਂ ਕਿਵੇਂ ਦੇਣਾ ਦਰਸ਼ਕਾਂ ਨੂੰ?
ਬਾਈ ਜੀ ਇਹ ਦੇਖ ਆਪਾਂ ਨੂੰ ਇਹ ਨਹੀਂ ਕਹੂਗਾ ਆਪਾਂ ਪੈਸਾ ਮੰਗਰ ਨਹੀਂ ਜਾਣਾ। ਜੇ ਕੋਈ ਭਰਾ ਵਧੀਆ ਸੌਂਕੀ ਹੋਊ ਨਾ, ਆਪਾਂ ਇਹਨੂੰ ਜਾਇਜ਼ ਰੇਟ 'ਚ ਹੀ ਦੇਣਾਗਾ।
ਠੀਕ ਹੈ। ਹਾਂ,
ਇਹ ਨਹੀਂਗਾ ਵੀ ਯਾਰ ਆਪਾਂ ਕੋਈ ਆਪਣਾ ਆਮ ਮੌਸਮ ਵਾਂਗੂ ਮੰਗੀ ਜਾ ਯਾਰ ਇੰਨੇ ਲੈਣੇ ਜਾਂ ਇੰਨੇ ਲੈਣੇ ਆ।
ਠੀਕ ਹੈ ਗੱਲ,
ਹਾਂ ਬਸ ਆਪਾਂ ਜਾਇਜ਼ ਜੇ ਦੇਵਾਂਗੇ।
ਠੀਕ ਹੈ,
ਹਾਂ ਤੇ ਕੋਈ ਐਡਾ ਉਸ ਵਾਲਾ ਨਹੀਂ ਆਪਾਂ ਰੱਖਣਾ।
ਸਹੀ ਗੱਲ ਆ।
ਹਾਂ ਹਾਂ
ਇੱਧਰ ਕਰੀ ਕਰਾ ਕੱਦ ਕਾਠ ਜਿਹੜਾ ਹੈਗਾ ਮਿੱਤਰੋ ਇਸ ਕੱਟੇ ਦਾ। ਉਮਰ ਕਿੰਨੀ ਹੋ ਗਈ ਇਹਦੀ?
ਇਹ ਬਾਈ 9 ਮਹੀਨੇ ਦਾ।
9 ਮਹੀਨੇ ਦਾ ਕੱਟਾ ਆ ਗਿਆ ਮਿੱਤਰੋ, ਦੇਖ ਲਓ ਹੁਣ।
ਹਾਂਜੀ ਇਸੇ ਮੱਝ ਦਾ ਇਸੇ ਸੂਏ ਦਾ ਦੁਬਾਰਾ ਸੂਣ ਵਾਲੀ ਹੈ।
ਠੀਕ ਹੈ, ਲੈ ਵੀ ਆਹ ਦੇਖ ਲਓ ਹੁਣ ਤੁਸੀਂ ਜਿਹੜਾ ਇਹ ਕੱਟਾ ਹੈਗਾ ਟੈਸਟੀਕਲਾਂ ਦਾ ਕਿਵੇਂ ਆ ਲੱਖਿਆ ਇਹ ਆਪਾਂ ਦਿਖਾ ਦਈਏ। ਲੈ ਕੋਈ ਨਹੀਂ, ਇਹ ਤਾਂ ਭੱਜਦਾ ਯਾਰ। ਆਹ ਦੇਖ ਲਓ ਹੁਣ ਤੁਸੀਂ, ਇਹ ਭਰਾਵਾਂ ਨੇ ਜਿਹੜਾ ਹੈਗਾ ਨਾ ਇੱਕ ਆਪਾਂ ਇਹ ਕਹਿ ਸਕਦੇ ਆ ਵੀ ਰੱਬ ਨੇ ਇਹਨਾਂ ਨੂੰ ਬਹੁਤ ਗਿਫਟ ਦਿੱਤੇ ਆ, ਤੇ ਹੁਣ ਇੱਕ ਗਿਫਟ ਤੁਸੀਂ ਦੇ ਦੋਗੇ ਹਨਾ ਕਿਸੇ ਨੂੰ।
ਹਾਂ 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 ਨਾ ਜ਼ਰੂਰ ਹੈ ਬਾਈ, ਉਸੇ ਮੱਝ ਦਾ ਗਾ।
ਦਰਸ਼ਨ ਦੇਖ ਲਾ, ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ ਤੂੰ ਹੈਂ।
ਤੇ
ਦੇਖ ਲਾ, ਅਸੀਂ ਕਹਿ ਕੇ ਅੱਡ ਹੈਂ, ਤਿੰਨ ਬੰਦੇ ਦੇ ਤੇ। ਠੀਕ ਹੈ ਗੱਲ। ਅੱਛਾ ਲੱਖੇ, ਜਿਵੇਂ
ਇਹ ਬਾਈ ਜੀ ਇਹਦਾ ਸਰਟੀਫਿਕੇਟ ਵੀ ਦਿਖਾ ਦਿੰਦੇ ਆਪਣਾ, ਤੇ ਕੋਰੜੇ ਮੇਲੇ ਦਾ ਆਪਣਾ ਨੰਬਰ ਚ ਆਇਆ ਬਾ ਇਹ।
ਹੈਂ ਕਿਹੜੇ ਨੰਬਰ ਤੇ ਆਇਆ ਸੀ ਇਹ?
ਇਹ ਆਪਣਾ ਦੂਜੇ ਨੰਬਰ ਤੇ ਆਇਆ ਸੀ।
ਦੂਜੇ ਤੇ, ਛੋਟੇ ਬੱਚਿਆਂ ਚੋਂ।
ਹਾਂ ਹਾਂ ਛੋਟੇ ਬੱਚਿਆਂ ਚੋਂ।
ਠੀਕ ਹੈ। ਲੋ ਵੀ ਇਹ ਕੋਰੜੇ ਮੇਲੇ ਦਾ ਵੀ ਜਿਹੜਾ ਹੈਗਾ ਦੂਜੇ ਨੰਬਰ ਦੇ ਉੱਤੇ ਆਇਆ ਹੋਇਆ।
ਹਾਂਜੀ ਉਹ ਸਰਟੀਫਿਕੇਟ ਵੀ ਦਿਖਾ ਦਿੰਦੇ ਆਪਾਂ।
ਸਰਟੀਫਿਕੇਟ ਕੋਈ ਗੱਲ ਨਹੀਂ, ਚੱਕ ਲਿਓ।
ਹਾਂ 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 ਸਾਰੇ ਹੀ ਚੱਕ ਲਿਆ ਦਰਸ਼ਨਾ ਉਰੇ, ਸਾਰੇ ਹੀ ਚੱਕ ਲਿਆ ਇੱਥੇ ਉਹ ਕਰਕੇ ਬਸ ਕੱਟੇ ਦਾ ਦਿਖਾ ਦਿਆਂਗੇ।
ਤੇ ਜਿਵੇਂ ਹੁਣ ਹੈਂ, ਠੀਕ ਹੈ, ਸਰਟੀਫਿਕੇਟ ਤੇ ਤਾਂ ਤੁਸੀਂ ਢੇਰ ਲਾਈ ਬੈਠੇ ਹੋਵੋਗੇ।
ਹਾਂ ਹਾਂ ਸਰਟੀਫਿਕੇਟ ਬਾਈ ਆਇਆ ਨਾ, ਫਿਰ ਕੋਈ ਭਰਾ ਨੂੰ ਜਿਹੜੇ ਤਾਂ ਵੀਡੀਓ ਪਹਿਲਾਂ ਜਾਣਦੇ ਆਗੇ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਯਾਰ ਹਾਂ ਪਸ਼ੂ ਨੰਬਰ 'ਚ ਆਏ ਵੇ ਆ।
ਹਾਂ ਹੂੰ ਹੂੰ
ਵਿੱਚ ਮੇਰੇ ਭਰਾ ਜਿਹੜੇ ਕੋਈ ਪਹਿਲੀ ਵਾਰ ਦੇਖਣਗੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਯਾਰ ਹਾਂ ਪਸ਼ੂ ਵੀ ਨੰਬਰ 'ਚ ਆਇਆ ਜਾਂ ਨਹੀਂ ਆਇਆ, ਫਿਰ ਤਾਂ ਹੀ ਸਰਟੀਫਿਕੇਟ ਹੋਣਗੇ, ਨਹੀਂ ਤਾਂ ਹੋਣੀ ਨਹੀਂ।
ਹਾਂ, ਸਹੀ ਗੱਲ ਆ।
ਹਾਂ
ਅੱਛਾ ਲੱਖੇ, ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਜਿਵੇਂ ਤੇਰੀ ਕੋਲੇ ਆਹ ਬੱਛੀ ਆ ਗਈ ਹੈ ਨਾ, ਤੇ ਆਹ ਬੱਛੀ ਜਿਹੜੀ ਤੇਰੀ ਹੈਗੀ ਇਹ ਕਿਹੜੇ ਉਹਦੀ ਹੈਗੀ?
ਹਾਂਜੀ ਇਹ ਬਾਈ ਬਲਦੇਵ ਸਾਹਣ ਦੀ ਆ।
ਅੱਛਾ ਠੀਕ ਹੈ, ਇਹ ਕਿੱਥੋਂ ਦਾ ਹੈਗਾ?
ਹਾਂ ਇਹ ਨੂਰ ਮਹਿਲ ਵਾਲਿਆਂ ਦਾ।
ਨੂਰ ਮਹਿਲ ਵਾਲਿਆਂ ਦਾ, ਠੀਕ ਆ। ਤੇ ਅੰਦਰ ਵਾਲੇ ਜਿਹੜੇ ਹੈਗੇ ਜਾਨਵਰ, ਝੋਟੀਆਂ ਤੇਰੀਆਂ ਜਿਹੜੀਆਂ, ਉਹ ਵੀ ਚੰਗੀਆਂ। ਸਰਟੀਫਿਕੇਟ ਲਿਆ ਕਰਾਂ। ਇਹ ਆਹ ਦੇਖ ਲਓ, ਆਹ ਪਿਆ ਭਾਈ ਸਰਟੀਫਿਕੇਟ।
ਆਹ ਲਓ ਜੀ।
ਲੈ ਵੀ ਆਹ ਦੇਖ ਲਓ ਹੁਣ, ਠੀਕ ਹੈ। ਆਹ ਸਰਟੀਫਿਕੇਟ ਆ ਗਿਆ ਇਸ ਕੱਟੇ ਦਾ।
ਹਾਂਜੀ।
ਠੀਕ ਹੈ। ਤੇ ਆਹ ਲੈ ਵੀ ਸਰਟੀਫਿਕੇਟ 1, 2 ਹੋ ਗਏ, ਚੱਲ ਕਰਾਂ 3, 4, 5, ਧਨੌਲੇ ਵਾਲੇ ਮੇਲੇ ਦਾ ਆ ਗਿਆ, 6 ਆ ਗਿਆ, 7
ਹਾਂ, ਆਹ ਸਾਰੇ। ਦੋ, 3, 4, 5, 6, 7, 8।
ਤੇ 8। 8 ਸਰਟੀਫਿਕੇਟ ਹੋ ਗਏ, ਠੀਕ ਹੈ ਗੱਲ।
ਹਾਂਜੀ।
ਆ ਫਿਰ ਕਰਾਂ ਤੇਰੀ ਇੱਕ ਨਾ ਜਿਹੜੀ
ਨਾਲੇ ਬਾਈ ਸਿਰਫ ਇਹ ਆਪਣਾ 2 ਸਾਲਾਂ ਦੇ ਵਿੱਚ ਵਿੱਚ ਹੀ ਆ ਇਹ। ਜੇ ਹਾਂ, ਪਹਿਲਾਂ ਆਪਾਂ ਬਰੀਡ ਬਣਾਉਣ ਤੇ ਵਧੀਆ ਤਿਆਰੀ ਕਰੀ ਤੇ 2 ਸਾਲਾਂ ਦੇ ਵਿੱਚ ਹੀ ਸਾਰੇ ਉਹ ਕਰਿਆ।
2 ਸਾਲਾਂ ਚ, ਠੀਕ ਹੈ। ਆ ਫਿਰ ਕਰਾਂ ਜਿਹੜੀ ਤੇਰੀ ਉਹ ਇੱਕ ਜਿਹੜੀ ਇਸ ਝੋਟੀ ਨੇ ਜਿਹੜੀ ਕੱਟੀ ਦਿੱਤੀ ਹੈ ਇਹ।
ਹਾਂਜੀ ਹਾਂ। ਇਹ ਬਾਈ ਜੀ ਐਡੀ ਸਹਿਣੀ ਆ ਤੇ ਮੰਨ ਲਓ ਵੀ ਇਹ ਖੁੱਲੇ ਹੁੰਦੇ ਆਗੇ ਤੇ ਇਹਨੇ ਮੇਰਾ ਤਾਂ ਇੰਨਾ ਕਰਦੀ ਆ, ਜੇ ਮੈਂ ਮੋਟਰਸਾਈਕਲ ਲੈ ਕੇ ਜਾਵਾਂ, ਜੇ ਅੰਦਰ ਖੁੱਲੀ ਹੁੰਦੀ ਆ, ਉਹ ਪਾਈਪਾਂ ਰਾਹੀਂ ਉਧਰ ਭੱਜ ਕੇ ਜਾਊ ਮੇਰੇ ਮਗਰ।
ਹਾਂ ਹਾਂ ਹਾਂ, ਅੱਛਾ ਠੀਕ ਹੈ।
ਹਾਂ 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 ਬਾਈ, ਇਹ ਬਹੁਤ ਜ਼ਿਆਦਾ ਮੋਹ ਕਰਦੀ ਆ।
ਲੈ ਹੁਣ ਤੇਰੇ ਮਗਰ ਮਗਰ ਹੀ ਰਹੂ। ਲੈ ਦੇਖ ਲਓ ਹੁਣ, ਲੈ ਚੱਲ ਕਰਾਂ ਬਾਹਰ ਲੱਖੇ ਫਿਰ ਦੇਖਦੇ ਆ ਮਗਰ। ਹੈਂ ਨਹੀਂ ਯਾਰ, ਤੇ ਇਹ ਨਵਾਬ ਦੀ ਆ ਗਈ, ਨਵਾਬ ਦੀ ਆ ਗਈ।
ਹਾਂ ਤੇ ਹਾਂ ਬਾਈ, ਇਹ ਨਵਾਬ ਦੀ ਆ ਗਈ। ਚੱਲ ਮਨੂ, ਚੱਲ ਉਧਰ ਉਧਰ।
ਆਹ ਦੇਖ ਲੱਖਿਆ ਫਿਰ ਇਹ ਵੀ ਜਿਹੜਾ ਹੈਗਾ ਮਤਲਬ ਜਿਹੜਾ ਪੋਰਸ਼ਨ ਬਣਾਇਆ ਤੁਸੀਂ ਹਨਾ, ਵੀ ਇਹ ਸਾਰਾ ਸਿਸਟਮ ਪਾਈਪਾਂ ਨਾਲ ਕਵਰ ਕੀਤਾ ਹੋਇਆ।
ਹਾਂਜੀ ਹਾਂ ਬਾਈ ਜੀ, ਇਹ ਮੰਨ ਲਓ ਵੀ ਜਿੰਨੇ ਇਹ ਬੱਚੇ ਆ ਸਾਰੇ ਇਹ ਖੁੱਲੇ ਹੁੰਦੇ ਇੱਥੇ।
ਹਾਂ, ਖੁੱਲੇ ਹੁੰਦੇ ਆ, ਠੀਕ ਆ ਗੱਲ।
ਹਾਂ ਹਾਂ ਹਾਂ, ਤੋਰਾ ਫੇਰਾ ਹੁਣ ਮੰਨ ਲਓ ਵੀ ਵਧੀਆ ਮੌਜ ਨਾਲ ਇੱਥੇ ਖੇਡ ਕੇ ਆ, ਰੇਤਾ ਲਾਇਆ ਵਾ ਇਹਨਾਂ ਖਾਤਰ, ਇੱਥੇ ਬਸ ਲੇਟੀ ਜਾਂਦੇ ਆ, ਕੋਈ ਟੱਕਰਾਂ ਮਾਰੀ ਜਾਂਦਾ, ਇੱਥੇ ਵਧੀਆ ਹੋ ਰਹਿੰਦੇ ਆ।
ਬਾਕੀ ਤੋਰਾ ਫੇਰਾ ਹੱਡ ਪੈਰ ਖੋਲੇ ਨੇ। ਸਹੀ ਗੱਲ ਆ। ਲੋ ਵੀ ਮਿੱਤਰੋ, ਇਹ ਸੀ ਬਾਈ ਲੱਖਾ ਹਨਾ, ਵੀ ਜਿਹੜੀ ਆਹ ਝੋਟੀ ਮੈਂ ਇੱਕ ਵਾਰੀ ਲੇਵਾ ਇਹਦਾ ਕੋਲੋਂ ਦਿਖਾ ਦਾਂ। ਕਰਮ ਵਾਲੀ ਨਾ ਦੇਖ ਲਓ ਹੁਣ ਤੁਸੀਂ, ਐਨ ਭੂੰਗੀ ਬੰਨੀ ਖੜੀ ਆ, ਬਹੁਤ ਸੋਹਣੀ ਤਿਆਰ ਹੋਈ ਆ। ਤੇ ਬਾਈ ਲੱਖੇ ਬਹੁਤ ਬਹੁਤ ਧੰਨਵਾਦ ਤੇਰੇ ਹਨਾ। ਬਾਕੀ ਜਿਹੜਾ ਲਾਸਟ ਤੇ ਇੱਕ ਨੰਬਰ ਬੋਲ ਦੇ।
ਬਾਈ ਨੰਬਰ 90411 91951।
ਠੀਕ ਹੈ।
ਹਾਂ, 94637 29634, ਵੱਡੇ ਭਰਾ ਦਾ ਨੰਬਰ।
ਇੱਕ ਹੋਰ ਆ ਜਿਹੜਾ ਵੱਡੇ ਦਾ, ਠੀਕ ਹੈ।
ਹਾਂ।
ਤੇ ਆ ਗਿਆ ਲੈ ਵੀ ਦਰਸ਼ਨ ਹੁਣ ਵੱਡਾ ਭਰਾ, ਕਿਉਂ ਮੰਨਦੇ ਆ ਗੱਲ, ਅਸੀਂ ਤਾਂ ਤੈਨੂੰ ਫੜ ਲਿਆ ਹੁਣ। ਤੇ ਲਓ ਵੀ ਵੀਡੀਓ ਜੇ ਸਾਡੀ ਤੁਹਾਨੂੰ ਨਾ ਅੱਜ ਦੇ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ। ਬਾਕੀ ਜਿਹੜੀ ਹੈਗੀ ਆਹ ਮੱਝ ਦੀ ਤਾਂ ਦੋ ਰਿਆਂ ਚੋਂ ਉਹ ਰਹਿ ਹੀ ਨਹੀਂ ਹੈਗੀ ਵੀ ਹਾਂ ਤੁਸੀਂ ਭਾਈ ਇਹ ਜਿਹੜੀ ਹੈਗੀ ਆਦਾ ਦੁੱਧ ਤੋਲ ਕੇ ਵੀ ਜਿਹੜੀ ਹੈਗੀ ਲਿਜਾ ਸਕਦੇ ਹੋ। ਤਸੱਲੀ ਕਰਨੀ ਜਿਹੜੀ ਹੈਗੀ ਆ ਭਾਈ ਇੱਥੇ ਆ ਕੇ ਕਰ ਲਿਓ, ਉਹ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਹਰ ਇੱਕ ਪ੍ਰਕਾਰ ਦੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ।